ਇਹਦਾ ਦੋਸਤ ਮਾਨ ਸਿੰਘ ਬੀਜਪੀ ਸਾਹਿਬ ਦਾ ਜਿਹੜੀ ਨਸ਼ੇ ਦੇ ਖਿਲਾਫ ਚੰਗੀ ਫਰਦਰ ਤੇ ਮੈਮ ਚਲਾਈ ਗਈ ਹੈ ਉਹਦੇ ਸਾਡੇ ਸੀਪੀ ਸਾਹਿਬ ਸ਼੍ਰੀ ਸੁਪਨ ਚਰਮਨ ਜੀ ਵੱਲੋਂ ਸਾਨੂੰ ਗਾਈਡਲਾਈਨ ਤੇ ਸਾਡੇ ਸਪੈਸ਼ਲ ਸੈੱਲ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ ਜਿਹਦੇ ਚ ਇਹਨਾਂ ਦੇ ਕੈਪਟਨ ਸਿੰਘ ਨੂੰ ਗ੍ਰਿਫਤਾਰ ਕੀਤਾ ਜਿਹਦੇ ਕੋਲ 3 ਕਿਲੋ 500 ਗ੍ਰਾਮ ਅਫੀਮ ਫੜੀ ਗਈ ਸੀ ਔਰ ਉਹਦੀ ਇੱਕ ਕਾਰ ਰਿਕਵਰ ਕੀਤੀ ਆ ਉਸ ਤੋਂ ਬਾਅਦ ਉਹਦੀ ਪੁੱਛਗਿੱਛ ਦੇ ਵਿੱਚ ਸਾਨੂੰ ਮਾਨ ਸਿੰਘ ਨਾਮ ਦਾ ਜਿਹੜਾ ਬੰਦਾ ਆ ਉਹ ਉਹਨਾਂ ਸ਼ਾਰਟ ਜਿਹਦੇ ਕੋਲ 7 ਕਿਲੋ ਅਫੀਮ ਔਰ 4 ਲੱਖ ਜਿਹੜੀ ਆ ਡਰਗ ਮਨੀ ਫੜੀ ਗਈ ਜਿਹਦੇ ਕੋਲ ਇੱਕ ਕਾਰ ਵੀ ਅਸੀਂ ਜਿਹੜੀ ਬਰਾਮਦ ਕੀਤੀ ਆ ਸੋ ਜਿਹੜੀ ਫਰਦਰ ਇਨਵੈਸਟੀਗੇਸ਼ਨ ਸਾਡੀ ਆਨ ਹੈ ਸਰ ਇਹ ਕਿੱਥੋਂ ਲੈ ਕੇ ਆ ਰਹੇ ਸੀ ਤੇ ਕਿੱਥੇ ਇਹਨਾਂ ਨੇ ਸਪਲਾਈ ਦਿੱਤੀ ਬੇਸਿਕਲੀ ਇਹ ਚਾਰਖਣ ਤੋਂ ਲਿਆ ਕੇ ਪੰਜਾਬ ਦੇ ਅਲੱਗ-ਅਲੱਗ ਪਾਰਟਸ ਦੇ ਵਿੱਚ ਜਿਹੜਾ ਸਪਲਾਈ ਕਰਦੇ ਸੀ ਔਰ ਸਾਨੂੰ ਜਿਹੜੀ ਮਕਬਰੀ ਤੇ ਇਨਫੋਰਮੇਸ਼ਨ ਮਿਲੀ ਸੀ ਇਹ ਪਟਵਾਰੀ ਟੱਬੇ ਤੋਂ ਕੈਂਟ ਰੋਡ ਤੇ ਆ ਰਹੇ ਸੀ ਉੱਥੇ ਧੁਰ ਘਵਰ ਕੀਤੀ ਗਈ ਹੈ ਜੀ 3 ਕਿਲੋ 500 ਗ੍ਰਾਮ ਫਿਰ ਅਡੀ ਫਰਦਰ ਇਨਵੈਸਟੀਗੇਸ਼ਨ ਜਿਹੜੀ ਆ 7 ਕਿਲੋ ਉਫੀਮ ਔਰ 4 ਲੱਖ ਜਿਹੜਾ ਡਰਗ ਮਨੀ ਕੈਸ਼ ਔਰ ਇੱਕ ਕਾਰ ਘਵਰ ਕਿਹੜੀ ਇਹ ਲੈ ਕੇ ਆ ਰਹੇ ਸੀ ਇਹਨੇ ਜਲੰਧਰ ਸਪਲਾਈ ਦੇਣੀ ਸੀ ਜਾਂ ਨੇ ਅੱਗੇ ਲੈ ਗਏ ਇਹ ਅਲੱਗ-ਅਲੱਗ ਪਾਰਟਸ ਤੇ ਦਿੰਦੇ ਆ ਜਿਹਦਾ 3 ਕਿਲੋ 500 ਗ੍ਰਾਮ ਲੈ ਕੇ ਆਇਆ 5 ਕਿਲੋ ਦੇ 350 ਗ੍ਰਾਮ ਦੇ ਦਿੱਤੀ ਅਲੱਗ-ਅਲੱਗ ਸ ਤੇ ਉਹ ਸਾਡੀ ਫਰਦਰ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਔਰ ਜ ਬੇਸਿਕਲੀ ਇੱਕ ਗੁਰਦਾਸਪੁਰ ਡਿਸਟ੍ਰਿਕਟ ਨੂੰ ਬਿਲੋਂਗ ਕਰਦਾ ਦੂਸਰਾ ਮਸਾਡ ਡਿਸਟ੍ਰਿਕਟ ਨੂੰ ਔਰ ਜਿਹੜੀ ਫੀਮ ਲੈ ਕੇ ਆਉਂਦੇ ਆ ਇਹ ਸਾਰੇ ਉੱਤੋਂ ਹੀ ਲੈ ਕੇ ਆਉਂਦੇ ਜਿੱਥੋਂ ਚਾਰਕੜ ਤੋਂ ਮਹਿੰਗੀ ਔਰ ਇਹਨਾਂ ਦਾ ਆਪਸ ਚ ਜਾਤਦਾ ਹੈਗਾ ਇੱਕ ਦੂਸਰੇ ਨਾਲ ਇਹ ਫੇਲ ਵਗੈਰਾ ਕਰਦੇ ਹੈ ਲੀ ਮਨਾਂ ਕਿੰਨੀ ਵਾਰ ਇਹਨਾਂ ਨੇ ਐਕਸਪਲਾਈ ਕੀਤੀ ਹੈ ਇਹਨਾਂ ਦਾ ਪਹਿਲਾਂ ਇੱਕ ਪਰਚਾ ਦਰਜਾ ਜੀ ਐਸਟੀ ਫੋਨੋਂ 252 ਦਾ ਹਾਂ ਜੀ ਇਹ ਇਹ ਇਕੱਠੇ ਇਹਨਾਂ ਦਾ ਰੀਲ ਦੇ ਵਿੱਚ ਆਪਸ ਵਿੱਚ ਰابطਾ ਜਾਂ ਇਹਨਾਂ ਦੇ ਪਹਿਲੇ ਮੁਲਕ ਇੱਕ ਏਰੀਆ ਤੇ ਹੋਣ ਕਰਕੇ ਨੌਨਕ ਕਿ ਨੇਬਰ ਡਿਸਟ੍ਰਿਕਟ ਤੇ ਰਹਿਣ ਵਾਲੇ ਪਰ ਦੋਨਾਂ ਹੀ ਇਹ ਪੁਰਾਣਾ ਕੰਮ ਕਰਦੇ ਆ ਰਹੇ ਜਿਨ੍ਹਾਂ ਕੋਲ ਇਨੀ ਵੱਡੀ ਤਕਨੀਕ ਹੋਰ ਵੀ ਇਹਨਾਂ ਦੇ ਨਾਲ ਹੋਣਗੇ ਜਾਂ ਦੋ ਜਣੇ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ ਜੋ ਵੀ ਇਨਵੈਸਟੀਗੇਸ਼ਨ ਦੇ ਵਿੱਚ ਇਹਨਾਂ ਦੇ ਨਾਲ ਇਨਵੋਲ ਹੋਏਗਾ ਉਹ ਨੋਮਿਕ ਹੁੰਦਾ ਹੈ ਇਹਨਾਂ ਦੀ ਇਹਨਾਂ ਦੀ ਫੈਮਿਲੀ ਬੈਕਗ੍ਰਾਉਂਡ ਫੈਮਿਲੀ ਰੋਟ ਬੈਕਗ੍ਰਾਉਂਡ ਬੇਸਿਕਲੀ ਇਹ ਖੇਤੀਬਾੜੀ ਕਰਵਾਣੇ ਪਰਿਵਾਰ ਨੇ ਸਾਰੇ ਔਰ ਹਾਂਜੀ ਔਰ ਇਹ ਜਿਹੜੇ ਮੁੰਡੇ ਨੇ ਇਹ ਡਰਗ ਦੇ ਕੰਮ ਚ ਪੈ I'm not that.